ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ।
ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਆ ਤੇ ਉਹ ਸੁੱਕੀਆਂ।
ਹੁਣ
ਹਾਂਜੀ, ਆਪਾਂ ਬਣਾਉਣ ਲੱਗੇ ਹਾਂ ਜੀ ਗਾਜਰਾਂ ਨੂੰ ਸੁਕਾ ਕੇ ਜੀ ਸੁੱਕੀਆਂ ਕਰਕੇ ਰੱਖ ਲੈਣੀਆਂ ਨੇ। ਜਦੋਂ ਵੀ ਆਪਾਂ ਕੋਈ ਚੀਜ਼ ਬਣਾਉਣੀ ਹੈ ਜਾਂ ਮੈਗੀ ਜਾਂ ਪਾਸਤਾ, ਉਹਦੇ ਵਿੱਚ ਥੋੜ੍ਹੀਆਂ ਜਿਹੀਆਂ ਪਾਣੀ ਵਿੱਚ ਪਾ ਕੇ ਆਪਾਂ ਵੀ ਨਵੀਂ ਦੁਬਾਰੇ ਵੀ ਇਹਨੂੰ ਇਹੋ ਜਿਹੀਆਂ ਕਰ ਸਕਦੇ ਹਾਂ ਜਿਹੋ ਜਿਹੀਆਂ ਆਪਾਂ ਹੁਣ ਰੱਖੀਆਂ ਨੇ। ਇਹ ਕੱਦੂਕਸ ਕਰਕੇ ਆਪਾਂ ਜੀ ਦੋ ਦਿਨ 'ਚ ਧੁੱਪ ਲੱਗ ਗਈ ਜੇ ਜਾਂ ਤਿੰਨ ਦਿਨ 'ਚ ਲੱਗ ਗਈ, ਫਿਰ ਆਪਾਂ ਸੁਕਾ ਕੇ ਇਹਨੂੰ ਬਾਕਸ ਦੇ ਵਿੱਚ ਪਾ ਲੈਣਾ। ਹਾਂਜੀ, ਆਪਾਂ ਜਾਂ ਕੋਈ ਪੋਹੇ ਦੇ ਵਿੱਚ ਜਾਂ ਸਬਜ਼ੀ ਦੇ ਵਿੱਚ ਜਾਂ ਚੌਲ ਚਾਵਲ ਦੇ ਵਿੱਚ ਵੀ ਪਾ ਸਕਦੇ ਹਾਂ ਇਹਨਾਂ ਨੂੰ। ਜੇ ਤੁਸੀਂ ਸ਼ਿਮਲਾ ਮਿਰਚਾਂ ਵੀ ਸੁਕਾਉਣੀਆਂ ਨੇ, ਉਹ ਵੀ ਸੁਕਾ ਸਕਦੇ ਹੋ।
ਮੈਗੀ 'ਚ ਵੀ ਪਾ ਸਕਦੇ ਹਾਂ।
ਹੂੰ। ਵੀ ਥੋੜ੍ਹੀਆਂ ਜਿਹੀਆਂ ਆਪਾਂ ਪਾਣੀ ਵਿੱਚ ਪਾ ਲੈਣੀਆਂ ਨੇ, ਚਮਚਾ ਦੋ ਚਮਚੇ ਵੀ, ਉਹ ਫਿਰ ਇਹੋ ਜਿਹੀਆਂ ਹੀ ਬਣ ਜਾਣਗੀਆਂ ਇਹ ਜਦੋਂ ਵੀ ਆਪਾਂ ਸੁੱਕੀਆਂ ਹੋਣਗੀਆਂ।
ਸੁੱਕੀਆਂ ਨੂੰ ਜਦੋਂ ਵੀ ਵਰਤਣਾ, ਪਾਣੀ 'ਚ ਭਿਉਂ ਲਓ। ਹਾਂਜੀ, ਆਪਾਂ ਜੀ ਗਾਜਰਾਂ ਨੂੰ ਸਾਰੀਆਂ ਨੂੰ ਕੱਦੂਕਸ ਕਰ ਲਾਂਗੇ। ਕੱਦੂਕਸ ਕਰਕੇ ਤੁਹਾਨੂੰ ਦਿਖਾਵਾਂਗੇ।
ਮੋਟੀਆਂ ਰੱਖਣੀਆਂ ਨੇ, ਮੋਟੀਆਂ ਵੀ ਰੱਖ ਸਕਦੇ ਹੋ, ਬਰੀਕ ਕੱਟਣੀਆਂ ਵੀ ਜਾਂ ਗੋਲ ਕੱਟਣੀਆਂ ਵੀ, ਜਿਸ ਵੀ ਤੁਹਾਨੂੰ ਮਰ ਆਪਦੀ ਮਰਜ਼ੀ ਨਾਲ ਕੱਟ ਸਕਦੇ ਹੋ। ਗੁਲਾਬ ਦੇ ਫੁੱਲ।
ਹਾਂਜੀ, ਆਪਾਂ ਨੇ ਜੀ ਸਾਰੀਆਂ ਗਾਜਰਾਂ ਜੀ ਕੱਦੂਕਸ ਕਰ ਲਈਆਂ ਜੀ, ਤੇ ਅੱਧੀਆਂ ਜੀ ਗਾਜਰਾਂ ਆਪਾਂ ਨੇ ਇਸ ਤਰ੍ਹਾਂ ਗੋਲ ਗੋਲ ਕੱਟ ਲਈਆਂ, ਜਿਵੇਂ ਆਪਾਂ ਸਲਾਦ ਕੱਟਦੇ ਹੁੰਦੇ। ਤੇ ਇੱਧਰ ਜੀ ਇੱਕ ਹੋਰ ਜੀ ਤਿੰਨ ਭਾਂਡਿਆਂ ਦੇ ਵਿੱਚ ਆਪਾਂ ਨੇ ਪਾ ਲਈਆਂ ਗਾਜਰਾਂ ਕੱਦੂਕਸ ਕਰੀਆਂ ਹੋਈਆਂ।
ਇੱਕ ਕਿੱਲੋ ਸੀ।
ਹਾਂਜੀ, ਇਹ ਜੀ ਆਪਣੀਆਂ ਇੱਕ ਕਿੱਲੋ ਗਾਜਰਾਂ ਨੇ। ਆਪਾਂ ਜੀ ਇਹਨਾਂ ਨੂੰ ਧੁੱਪ ਧੁੱਪ ਦੇ ਵਿੱਚ ਸੁਕਾ ਲਾਂਗੇ।
ਮੋਟੀਆਂ।
ਆਪਾਂ ਜੀ ਗਰਮੀਆਂ ਦੇ ਵਿੱਚ ਕਿਸੇ ਵੀ ਦਾਲ ਸਬਜ਼ੀ ਦੇ ਵਿੱਚ ਪਾ ਸਕਦੇ ਹਾਂ। ਹਾਂਜੀ, ਤਿੰਨ ਭਾਂਡਿਆਂ ਦੇ ਵਿੱਚ ਆਪਾਂ ਨੇ ਕੱਦੂਕਸ ਕਰਕੇ ਪਾ ਲਈਆਂ ਜੀ। ਇੱਕ ਟਰੇ ਦੇ ਵਿੱਚ ਆਪਾਂ ਨੇ ਗੋਲ ਗੋਲ ਪੀਸ ਕੱਟ ਲਏ। ਪੀਸ ਆਪਾਂ ਜੀ ਆਪਣੀ ਮਰਜ਼ੀ ਅਨੁਸਾਰ ਜਿਸ ਤਰ੍ਹਾਂ ਦੇ ਵੀ ਕੱਟਣੇ ਚਾਹੁੰਦੇ ਆ ਕੱਟ ਸਕਦੇ ਹਾਂ। ਆਪਾਂ ਇਹਨਾਂ ਨੂੰ ਧੁੱਪ ਦੇ ਵਿੱਚ ਤਿੰਨ ਚਾਰ ਦਿਨ ਜੀ ਸੁਕਾ ਲਾਂਗੇ।
ਹਾਂਜੀ, ਆਪਾਂ ਜੀ ਦੋ ਤਿੰਨ ਦਿਨ ਧੁੱਪ ਦੇ ਵਿੱਚ ਸੁਕਾ ਲਈਆਂ ਸੀਗੀਆਂ ਗਾਜਰਾਂ। ਆਪਣੇ ਜੀ ਗਾਜਰਾਂ ਸੁੱਕ ਕੇ ਇਸ ਤਰ੍ਹਾਂ ਹੋ ਗਈਆਂ। ਆਪਾਂ ਜੀ ਬਰੀਕ ਕੱਦੂਕਸ਼ ਦੇ ਨਾਲ ਕਰੀਆਂ ਸੀ। ਜੇ ਮੋਟੇ ਦੇ ਨਾਲ ਕਰਨਾ ਚਾਹੁੰਦੇ ਤਾਂ ਜੀ ਆਪਾਂ ਮੋਟੇ ਨਾਲ ਵੀ ਕਰ ਸਕਦੇ ਹਾਂ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।